ਹਾਂਜੀ, ਖੜ੍ਹੇ ਹਾਂ ਪਿੰਡ ਬਿਲਾਸਪੁਰ ਦੇ ਵਿਖੇ। ਅੱਜ ਤਕਰੀਬਨ 8:30 ਵਜੇ ਦੇ ਕਰੀਬ ਇੱਥੋਂ 200 ਤੋਂ ਲੈ ਕੇ 250 ਦੇ ਕਰੀਬ ਜੋ ਹਮਲਾਵਰ ਸੀ, ਉਹਨਾਂ ਨੇ ਜੋ ਪਿੰਡ ਦੇ ਉੱਪਰ ਹਮਲਾ ਕੀਤਾ। ਪਿੰਡ ਦਾ ਜੋ ਪਰਿਵਾਰ ਹੈ, ਉਹਨਾਂ ਨਾਲ ਜ਼ਮੀਨ ਦਾ ਡਿਸਪਿਊਟ ਚੱਲ ਰਿਹਾ ਹੈ। ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਜੋ ਇਹ ਹਮਲਾਵਰ ਸਨ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਨ, ਜਿਨ੍ਹਾਂ ਨੇ ਤੜਕਸਾਰ ਹਮਲਾ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਹਮਲਾਵਰ ਸੀ, ਇਹ ਇੱਟਾਂ ਰੋੜੇ ਸਾਰੇ ਤੁਸੀਂ ਦੇਖ ਸਕਦੇ ਹੋ, ਇਹ ਹਮਲਾਵਰਾਂ ਨੇ ਇੱਥੇ ਆ ਕੇ ਹਮਲਾ ਕੀਤਾ ਤੇ ਪਰਿਵਾਰ ਦੇ ਉੱਪਰ ਹਮਲਾ ਕੀਤਾ ਤੇ ਜੋ ਪਰਿਵਾਰ ਦੇ ਦੋ ਮੈਂਬਰ ਨੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੇ ਨੇ, ਜੋ ਸਿਵਲ ਹਸਪਤਾਲ ਪਾਇਲ ਦੇ ਵਿਖੇ ਜੇਰੇ ਇਲਾਜ ਹਨ ਤੇ ਪੁਲਿਸ ਪ੍ਰਸ਼ਾਸਨ ਮੌਕੇ ਉੱਪਰ ਪੁੱਜ ਗਿਆ ਸੀ। ਅਗਰ ਪੁਲਿਸ ਪ੍ਰਸ਼ਾਸਨ ਮੌਕੇ ਉੱਪਰ ਨਾ ਪੁੱਜਦਾ ਤਾਂ ਮਤਲਬ ਕਿਸੇ ਵੱਡੇ ਜਾਨੀ ਤੇ ਮਾਲੀ ਨੁਕਸਾਨ ਦਾ ਖਦਸ਼ਾ ਸੀ। ਤੇ ਜੋ ਪੀੜਤ ਪਰਿਵਾਰ ਆ, ਤੁਸੀਂ ਦੇਖ ਸਕਦੇ ਹੋ ਕਿ ਉਹ ਸਾਹਮਣੇ ਘਰ ਨੇ ਜੋ ਉਹ ਪੀੜਤ ਪਰਿਵਾਰ ਦੇ ਘਰ ਨੇ ਤੇ ਇਸ ਜ਼ਮੀਨ ਆ ਜੋ ਤਕਰੀਬਨ 20 ਕਿੱਲੇ ਦੇ ਜ਼ਮੀਨ ਆ, ਇਸ ਉੱਪਰ ਜੋ ਡਿਸਪਿਊਟ ਚੱਲ ਰਿਹਾ ਹੈ, ਰੌਲਾ ਚੱਲ ਰਿਹਾ, ਵਿਵਾਦ ਚੱਲ ਰਿਹਾ ਤੇ ਜਿਸ ਉੱਪਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਹੱਕ ਜਤਾ ਰਹੀ ਹੈ। ਦੂਸਰੇ ਪਾਸੇ ਜੋ ਪਰਿਵਾਰ ਹੈ, ਜੋ ਮਹੰਤ ਪਰਿਵਾਰ ਹੈ, ਉਹਨਾਂ ਵੱਲੋਂ ਉਹਨਾਂ ਦੀ ਇਹ ਜ਼ਮੀਨ ਹੈ ਤੇ ਉਹ ਇਸ ਉੱਪਰ ਖੇਤੀ ਕਰ ਰਹੇ ਨੇ। ਪਿੰਡ ਵਾਸੀਆਂ ਦੇ ਦੱਸਣ ਅਨੁਸਾਰ 2013 ਦੇ ਵਿੱਚ ਵੀ ਇਸ ਪਿੰਡ ਦੇ ਵਿੱਚ ਇਸ ਜ਼ਮੀਨ ਦੇ ਉੱਪਰ, ਇਸ ਘਰ ਦੇ ਉੱਪਰ ਜੋ ਇਹ ਹਮਲਾਵਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਹਮਲਾ ਕੀਤਾ ਸੀ। ਉਸ ਤੋਂ ਬਾਅਦ ਲਗਾਤਾਰ ਜੋ ਪਰਿਵਾਰ ਹੈ ਇਸ ਜ਼ਮੀਨ ਦੇ ਉੱਪਰ ਖੇਤੀ ਕਰਦਾ ਆ ਰਿਹਾ ਤੇ ਅੱਜ ਦੁਬਾਰਾ ਫੇਰ ਹਮਲਾ ਕੀਤਾ ਗਿਆ। ਕੀ ਨਾਂ ਜੀ ਤੁਹਾਡਾ?
ਕੁਲਵਿੰਦਰ ਸਿੰਘ ਹੈ ਸਰ ਜੀ।
ਕੁਲਵਿੰਦਰ ਸਿੰਘ ਜੀ, ਅੱਜ ਜੋ ਤੜਕਸਾਰ ਤੁਹਾਡੇ ਪਿੰਡ ਘਟਨਾ ਹੋਈ ਹੈ, ਬਾਹਰੋਂ ਵਿਅਕਤੀਆਂ ਨੇ ਆ ਕੇ ਹਮਲਾ ਕੀਤਾ।
ਹਾਂਜੀ।
ਤੇ ਕਿੰਨੇ ਕੁ ਵਿਅਕਤੀ ਸਨ ਜਿਨ੍ਹਾਂ ਨੇ ਹਮਲਾ ਕੀਤਾ?
ਇਹ ਤਕਰੀਬਨ ਤਕਰੀਬਨ 200 ਦੇ ਕਰੀਬ ਬੰਦਾ ਸੀਗਾ ਜੀ।
ਹਾਂਜੀ।
ਤੇ ਅੱਜ ਤਾਂ ਇਹਨਾਂ ਨੇ ਨਿਹੱਥੇ ਬੰਦਿਆਂ ਤੇ ਵਾਰ ਕੀਤੇ ਨੇ ਸ਼੍ਰੋਮਣੀ ਕਮੇਟੀ ਨੇ। ਉਹ ਪਰਿਵਾਰ ਦੇ ਰੋਕਣ ਦੇ ਬਾਵਜੂਦ ਵੀ ਕੋਈ ਵਿਰੋਧ ਨਹੀਂ ਕੀਤਾ ਉਹਨਾਂ ਦਾ। ਸਿਰਫ ਪੁੱਛਿਆ ਗਿਆ ਵੀ ਤੁਹਾਡੇ ਕੋਲ ਅਥਾਰਟੀ ਕੀ ਆ, ਵੀ ਅਥਾਰਟੀ ਲੈਟਰ ਦੇ ਦਿਓ ਸਾਨੂੰ, ਕੋਰਟ ਦਾ ਦੇ ਦਿਓ, ਕਿਸੇ ਪ੍ਰਸ਼ਾਸਨ ਦਾ ਦੇ ਦਿਓ, ਤੁਹਾਨੂੰ ਜ਼ਮੀਨ ਛੱਡ ਦਿੰਦੇ ਆ। ਕੋਈ ਉਹਨਾਂ ਦਾ ਮਤਲਬ ਹੱਦੋਂ ਵੱਧ ਕੁੱਟਮਾਰ ਕੀਤੀ ਗਈ, ਆਣ ਕੇ ਟਰੈਕਟਰ ਜ਼ਮੀਨ ਦੇ ਵਿੱਚ ਵਾੜ ਕੇ ਉਹਨੇ ਵਾਹੀ ਫਸਲ ਵੀ ਵਾਹਤੀ ਜੀ ਉਹਨਾਂ ਨੇ।
ਹਾਂਜੀ।
ਸ਼੍ਰੋਮਣੀ ਕਮੇਟੀ ਨੇ ਜੀ ਅੱਜ ਗੁੰਡਾਗਰਦੀ ਰੱਜ ਕੇ ਨੰਗਾ ਨਾਚ ਕੀਤਾ ਜੀ।
ਕੀ ਇਹਨੇ ਪਹਿਲਾਂ ਅੱਗੇ ਪੰਚਾਇਤ ਨੂੰ ਮਿਲੇ ਨੇ ਜਾਂ ਪੰਚਾਇਤ ਮੈਂਬਰ ਨੂੰ?
ਕਿਸੇ ਨੂੰ ਨਹੀਂ ਜੀ, ਕਿਸੇ ਨੂੰ ਨਹੀਂ, ਨਾ ਕੋਈ ਪੁਲਿਸ ਪ੍ਰਸ਼ਾਸਨ ਨੂੰ ਜੀ, ਨਾ ਪੰਚਾਇਤ ਨੂੰ, ਕਿਸੇ ਨੂੰ ਕੋਈ ਇਤਲਾਹ ਨਹੀਂ ਜੀ। ਤੇ 200 ਬੰਦਾ ਆਇਆ ਤਕਰੀਬਨ, ਲੈ ਕੇ ਟਰੈਕਟਰ ਜ਼ਮੀਨ ਦੇ ਵਿੱਚ ਵਾੜਤੇ ਜੀ, ਤੇ ਪਰਿਵਾਰ ਨੇ ਪੁੱਛਿਆ ਤਾਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਜੀ।
200 ਤੋਂ ਲੈ ਕੇ 250 ਦੇ ਕਰੀਬ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ, ਜੋ ਕਿ ਬਾਅਦ ਵਿੱਚ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਨ।
ਉਹਨਾਂ ਨੇ ਜੋ ਇੱਥੇ ਡਿਸਪਿਊਟਡ ਲੈਂਡ ਸੀ, ਜੋ ਜਿਸ ਉੱਪਰ ਜਿਸ ਦਾ ਕੇਸ ਚੱਲ ਰਿਹਾ, ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਸ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹ ਜ਼ਮੀਨ ਹੈ, ਮੂੰਗੀ ਦੀ ਫਸਲ ਬੀਜੀ ਹੋਈ ਤੁਸੀਂ ਦੇਖ ਸਕਦੇ ਹੋ। ਉਹਨਾਂ ਨੇ ਤੜਕਸਾਰ ਇੱਥੇ ਆ ਕੇ ਤਕਰੀਬਨ 7 ਤੋਂ ਲੈ ਕੇ 8 ਦੇ ਕਰੀਬ ਦਾ ਸਮਾਂ ਹੋਵੇਗਾ, ਉਹਨਾਂ ਨੇ ਇਸ ਜੋ ਮੂੰਗੀ ਦੀ ਫਸਲ ਹੈ, ਖੜੀ ਫਸਲ ਹੈ, ਇਸ ਨੂੰ ਵਾਹੁਣਾ ਸ਼ੁਰੂ ਕਰ ਦਿੱਤਾ। ਜਦੋਂ ਪਰਿਵਾਰ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਪਰਿਵਾਰ ਦੇ ਉੱਪਰ ਹਮਲਾ ਕਰ ਦਿੱਤਾ। ਦੇਖ ਸਕਦੇ ਹੋ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਸ ਦੇ ਮੁਲਾਜ਼ਮਾਂ ਨੇ ਜੋ ਇਸ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਪਿੰਡ ਨਿਵਾਸੀਆਂ ਨੇ ਇਕੱਠੇ ਹੋ ਕੇ ਅਸਫਲ ਬਣਾ ਦਿੱਤਾ। ਇੱਥੇ ਪਿੰਡ ਵਾਸੀਆਂ ਦੱਸਣ ਅਨੁਸਾਰ ਇੱਥੇ ਉਹਨਾਂ ਨੇ ਟਰੈਕਟਰ ਵਾੜ ਕੇ ਇਸ ਜੋ ਖੜੀ ਮੂੰਗੀ ਦੀ ਫਸਲ ਹੈ, ਇਸ ਨੂੰ ਵਾਹੁਣ ਦੀ ਕੋਸ਼ਿਸ਼ ਕੀਤੀ। ਜਦੋਂ ਜੋ ਹਮਲਾਵਰ ਇੱਥੇ ਆਏ ਸੀ, ਜਿੱਥੇ ਉਹਨਾਂ ਨੇ ਇਹਨਾਂ ਇੱਟਾਂ ਵੱਟਿਆਂ ਦੀ ਵਰਤੋਂ ਕੀਤੀ, ਉਸ ਦੇ ਨਾਲ ਹੀ ਉਹਨਾਂ ਕੋਲ ਤੇਜ਼ ਧਾਰ ਹਥਿਆਰ ਸਨ। ਜੋ ਇਹ ਕਿਰਪਾਨ ਹੈ, ਕਿਰਪਾਨ ਦੀ ਜੋ ਤੁਸੀਂ ਮਿਆਨ ਦੇਖ ਸਕਦੇ ਹੋ ਕਿ ਇਹ ਵੀ ਇੱਥੇ ਪਾਈ ਗਈ ਹੈ। ਇੱਟਾਂ ਵੱਟੇ ਦੇਖੋ ਤੁਸੀਂ ਕਿਸ ਕਦਰ ਉਹਨਾਂ ਨੇ ਇੱਥੇ ਆ ਕੇ ਗਦਰ ਮਚਾਇਆ ਹੋਵੇਗਾ। 200 ਤੋਂ ਲੈ ਕੇ 250 ਦੇ ਕਰੀਬ ਜੋ ਇਹ ਮੁਲਾਜ਼ਮ ਸਨ ਤੇ ਇਹਨਾਂ ਨੇ ਇੱਥੇ ਆ ਕੇ ਤੜਕਸਾਰ ਪਿੰਡ ਦੇ ਉੱਪਰ ਹਮਲਾ ਕੀਤਾ, ਪਰਿਵਾਰ ਦੇ ਉੱਪਰ ਹਮਲਾ ਕੀਤਾ।
ਸਵੇਰੇ ਮਤਲਬ ਕਿ ਕੋਈ ਇੱਥੇ ਉਹ ਨਹੀਂ ਸੀਗਾ ਸਾਡਾ ਮੈਂਬਰ ਪਰਿਵਾਰ ਦਾ, ਅਸੀਂ ਸਾਰੇ ਬਹੁਤ ਮੌਕੇ 'ਤੇ ਆਏ ਹਾਂ। ਇੱਥੇ ਉਹਨਾਂ ਦਾ ਘੱਟੋ ਘੱਟ SGPC ਦਾ 200 ਬੰਦਾ ਨਾਲ ਟਰੈਕਟਰ ਲੈ ਕੇ 8-9 ਗੱਡੀਆਂ ਸੀਗੀਆਂ, ਡਾਂਗਾਂ, ਕਿਰਪਾਨਾਂ, ਹਥਿਆਰ ਲੈ ਕੇ ਨਜਾਇਜ਼ ਸਾਡੀ ਜ਼ਮੀਨ ਦੇ ਵਿੱਚ ਟਰੈਕਟਰ ਨਾਲ ਵਾਹ ਕੇ ਫਸਲ ਸਾਡੀ ਵਾਹੁਣ ਲੱਗ ਗਏ। ਅਤੇ ਕੋਈ ਉਹਨਾਂ ਨੇ ਕਾਗਜ਼ੀ ਕਾਰਵਾਈ ਨਹੀਂ ਆ ਕੇ ਗੱਲ ਕਰੀ ਹੈਗੀ, ਕਾਗਜ਼ ਪੱਤਰ ਨਹੀਂ ਆ ਕੇ ਦਿਖਾਇਆ ਵੀ ਕੋਈ ਕੋਰਟ ਦਾ ਆਰਡਰ ਜਾਂ ਕਿਸੇ ਪੁਲਿਸ ਅਫਸਰ ਦਾ। ਉਹ ਤੋਂ ਬਿਨਾਂ ਨਜਾਇਜ਼ ਕੋਈ ਗੱਲਬਾਤ ਕਰੇ ਜ਼ਮੀਨ 'ਤੇ ਧੱਕੇ ਨਾਲ ਟਰੈਕਟਰ ਨਾਲ ਵਾਹਿਆ ਉਹਨਾਂ ਨੇ ਖੇਤ ਸਾਡਾ। ਅਤੇ ਉਸ ਤੋਂ ਬਾਅਦ ਸਾਡੇ ਜਿਹੜੇ ਪਰਿਵਾਰ ਮੈਂਬਰ ਮੂਹਰੇ ਹੋ ਕੇ ਉਹਨਾਂ ਨਾਲ ਗੱਲ ਕਰਨ ਲੱਗੇ, ਉਹਨਾਂ ਨੇ ਡਾਂਗਾਂ ਅਤੇ ਕਿਰਪਾਨਾਂ ਨਾਲ ਉਹਨਾਂ 'ਤੇ ਹਮਲਾ ਕੀਤਾ ਅਤੇ ਕੁੱਟਮਾਰ ਕਰੀ ਆ। ਸਾਡੇ 5-6 ਮੈਂਬਰ ਪਰਿਵਾਰ ਦੇ ਹਸਪੀਟਲ 'ਚ ਐਡਮਿਟ ਨੇ, ਜਿਨ੍ਹਾਂ ਦੇ ਕਿਰਪਾਨਾਂ, ਡਾਂਗਾਂ ਅਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਨੇ। ਇੱਟਾਂ ਨਾਲ ਹਮਲਾ ਕਰਿਆ ਉਹਨਾਂ ਨੇ ਸਾਡੇ 'ਤੇ।
ਤੁਸੀਂ ਪੁੱਤਰ ਜਿਹੜੇ ਹਮਲਾਵਰ ਸੀ ਉਹਨਾਂ ਕਿਸੇ ਪਛਾਣਦੇ ਹੋ? ਤੁਹਾਨੂੰ ਕਿਵੇਂ ਪਤਾ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ?
ਸੀਗੇ ਜੀ ਉਹ SGPC ਦੇ ਮੈਂਬਰ, ਮਤਲਬ ਨਾਮ ਨਹੀਂ ਸਾਨੂੰ ਕਿਸੇ ਦਾ ਪਤਾ, ਕੋਈ ਕਿਤੋਂ ਸੀਗਾ, ਕੋਈ ਕਿਤੋਂ ਸੀਗਾ। ਇੱਕ ਕਟਾਣਾ ਸਾਹਿਬ ਗੁਰਦੁਆਰੇ ਤੋਂ ਸੀਗੇ ਬੰਦੇ ਉਹਨਾਂ ਦੇ, ਮੰਜੀ ਸਾਹਿਬ ਗੁਰਦੁਆਰੇ ਤੋਂ ਸੀਗੇ ਜੀ। ਅਤੇ ਮਤਲਬ ਅਣਪਛਾਤੇ ਬੰਦੇ ਸੀਗੇ ਸਾਰੇ, ਮਤਲਬ ਸੀਗੇ SGPC ਦੇ ਵਰਕਰ।
ਤੇ ਪਹਿਲਾਂ ਵੀ ਇਹਨਾਂ ਨੇ ਕਦੇ ਹਮਲਾ ਕੀਤਾ ਤੁਹਾਡੇ ਘਰ ਤੇ?
ਅੱਜ ਤੋਂ 2011 ਦੇ ਵਿੱਚ ਜੀ ਪਹਿਲਾਂ ਵੀ ਐਸੀ ਤਰ੍ਹਾਂ ਇਕੱਠੇ ਹੋ ਕੇ ਆਏ ਸੀਗੇ। ਉਦੋਂ ਮਤਲਬ ਕੋਰਟ ਦੇ ਆਰਡਰ ਸਾਰੇ ਸਾਡੇ ਹੱਕ ਦੇ ਵਿੱਚ ਸੀਗੇ ਅਤੇ ਉਸ ਤੋਂ ਬਾਅਦ ਇਹਨਾਂ ਕੋਲੇ ਕੋਈ ਕਾਗਜ਼ੀ ਕਾਰਵਾਈ ਨਹੀਂ ਸੀਗੀ, ਕੋਈ ਇਹਨਾਂ ਕੋਲੇ ਸਟੇਅ ਨਹੀਂ, ਕੋਈ ਕਾਗਜ਼ ਪੱਤਰ ਨਹੀਂ, ਕੋਈ ਕੋਰਟ ਦਾ ਆਰਡਰ ਨਹੀਂ ਵੀ ਜ਼ਮੀਨ ਦੇ ਵਿੱਚ ਕਬਜ਼ਾ ਕਰਨ ਦੀ। ਇਹ ਧੱਕੇ ਨਾਲ ਨਜਾਇਜ਼ ਕਬਜ਼ਾ ਕਰਨ ਦੀ ਖਾਤਰ ਅੱਜ ਆਏ ਨੇ ਹਮਲਾ ਕਰਕੇ।
ਬੀਬੀ ਜੀ, ਕੀ ਨਾਂ ਜੀ ਤੁਹਾਡਾ?
ਮਹਿੰਦਰ ਕੌਰ।
ਹਾਂਜੀ ਬੀਬੀ ਜੀ, ਅੱਜ ਤੜਕਸਾਰ ਤੁਹਾਡੇ ਘਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਇਹਨਾਂ ਵੱਲੋਂ ਹਮਲਾ ਕੀਤਾ ਗਿਆ, ਤੁਹਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹਾਂਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਕਹਿੰਦੇ ਹਾਂ ਵੀ ਸਾਡੀ ਜ਼ਮੀਨ ਸਾਡੇ ਕੋਲੇ ਰਹੇ, ਸਾਡੇ ਨਾਲ ਕੋਈ ਹਮਲਾ ਨਾ ਹੋਵੇ, ਸਾਡੇ ਬੱਚੇ ਦਾ ਧੱਕੇ ਖਾਣ।
ਕਿੰਨੇ ਸਾਲ ਤੋਂ ਤੁਸੀਂ ਇੱਥੇ ਰਹਿ ਰਹੇ ਹੋ, ਤੁਹਾਡਾ ਪਰਿਵਾਰ?
ਅਸੀਂ ਜਿੱਦਾਂ ਦੇ ਵਿਆਹ ਕੇ ਆਏ ਉਰੇ ਹੀ ਰਹਿੰਦੇ ਵੀਰੇ।
ਉਰੇ ਰਹਿੰਦੇ ਆ, ਬਾਬੇ ਦੀ ਸੇਵਾ ਕਰਦੇ ਆ, ਭੰਡਾਰਾ ਵੀ ਕਰਦੇ ਆ, ਦੋ ਵਾਰੀ ਭੰਡਾਰਾ ਕਰਦੇ ਆ।
ਸਾਡੇ ਨਿਆਣਿਆਂ ਕੋਲ ਕੋਈ ਆਹਰ ਨਹੀਂ, ਹੋਰ ਕੀ ਕਰਨ?
ਅਸੀਂ ਕੇਸਾਂ ਤੇ ਵੀ ਪੈਸੇ ਲਾਉਂਦੇ ਆ, ਆਪਣੇ ਪਰਿਵਾਰ ਵੀ ਪਾਲਦੇ ਆ।
ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਕਰਮਜੀਤ ਦਾਸੀ ਜੀ।
ਹਾਂਜੀ ਕਰਮਜੀਤ ਜੀ, ਅੱਜ ਤੜਕਸਾਰ ਤੁਹਾਡੇ ਉੱਪਰ ਹਮਲਾ ਹੋਇਆ, ਤੁਹਾਡੇ ਪਰਿਵਾਰ ਦੇ ਮੈਂਬਰਾਂ ਤੇ ਉੱਪਰ ਹਮਲਾ ਹੋਇਆ, ਦੱਸੋਗੇ ਘਟਨਾ ਕਿਸ ਤਰ੍ਹਾਂ ਹੋਈ ਹੈ?
ਇਹ ਜੀ ਮੈਂ ਉੱਥੋਂ ਆਪਣੇ ਬਾਰੇ ਦੱਸ ਦਈਏ ਪਹਿਲਾਂ, ਅਸੀਂ ਸੇਵਾਦਾਰ ਹਾਂ ਪੰਜ ਛੇ ਪਰਿਵਾਰ। ਜੋ ਬਹੁਤ ਪੁਰਾਣਾ ਪੁਰਾਤਨ ਡੇਰਾ, 200 ਸਾਲ ਦੇ ਕਰੀਬ ਸਾਡੇ ਕੋਲ ਲਿਖਤ ਹੈਗੀ ਆ, ਸਾਰੀ ਉਰਦੂ ਦੀ ਲਿਖਤ ਆ, ਜਿਸ 'ਚ ਸਮਾਧ ਬਾਬਾ ਕੇਸਰਦਾਸ ਨੂੰ ਮਹਾਰਾਜਾ ਸਾਹਿਬ ਸਿੰਘ ਨੇ ਦਾਨ ਕੀਤੀ ਹੋਈ ਜ਼ਮੀਨ। ਠੀਕ ਹੈ ਜੀ। ਇਹ ਸ਼੍ਰੋਮਣੀ ਕਮੇਟੀ ਦਾਅਵਾ ਕਰਦੀ ਹੈ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ, ਸਾਡੀ ਮੰਜੀ ਸਾਹਿਬ ਦੇ ਨਾਂ 'ਤੇ, ਜਦੋਂ ਕਿ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਬਣੇ ਮੇਰੇ ਕੋਲ 50-60 ਸਾਲ ਹੋਏ ਹੋਣੇ ਆ। 200 ਸਾਲ ਤੇ ਅਸੀਂ ਮਤਲਬ ਸਾਡੇ ਵੱਡੇ ਵਡੇਰੇ ਸਾਰੇ ਸੇਵਾ ਕਰਦੇ ਆਏ ਨੇ। ਹੁਣ ਸਾਡਾ ਇਹਦਾ ਝਗੜੇ ਦਾ ਇਹਦਾ, ਜਿਹੜਾ ਸੀਗਾ ਪਿੱਛੇ ਵੀ ਝਗੜਾ ਹੋਇਆ ਸੀ, ਉਹਦਾ ਸਾਡਾ ਹਾਈ ਕੋਰਟ 'ਚ ਕੇਸ ਚੱਲ ਰਿਹਾ ਤੇ ਇਹਨਾਂ ਨੇ DC ਸਾਹਿਬ ਦੇ ਜਾ ਕੇ ਕੁਝ ਦਿਨ ਪਹਿਲਾਂ, ਉਹਦੇ ਸੰਮਣ ਵਗੈਰਾ ਹਜੇ ਹੋ ਰਹੇ ਨੇ, DC ਦੇ ਜਾ ਕੇ ਇਹਨਾਂ ਨੇ ਦਰਖਾਸਤ ਦਿੱਤੀ ਸੀਗੀ ਵੀ ਸਾਨੂੰ ਇਹਦਾ ਕਬਜ਼ਾ ਦਵਾਇਆ ਜਾਵੇ। DC ਨੇ 19 ਤਰੀਕ ਪਾਈ ਸੀਗੀ ਜੀ, 19 ਜੂਨ।
ਠੀਕ ਹੈ ਜੀ।
ਤੇ ਉਹਨਾਂ ਨੇ ਸਾਨੂੰ ਵੀ ਮਤਲਬ ਭੇਜਿਆ, ਚਿੱਠੀ ਭੇਜੀ, ਅਸੀਂ ਵੀ ਪਹੁੰਚੇ, ਸਾਡੇ ਵਕੀਲ ਪਹੁੰਚੇ। ਵਕੀਲ ਸਾਹਿਬ ਨੇ ਸਾਰਾ ਆਪਣਾ ਕੇਸ ਨੰਬਰ, ਕਿੱਥੇ ਤੱਕ ਕੇਸ ਚਲਾ ਗਿਆ, ਉਹ ਸਾਰਾ ਕੁਝ ਦਿੱਤਾ। ਉਸ ਤੋਂ ਬਾਅਦ DC ਸਾਹਿਬ ਨੇ ਇਹਦੀ 3/7 ਡੇਟ ਪਾਤੀ ਆ।
ਠੀਕ ਹੈ ਜੀ।
3/7 ਡੇਟ ਦੇ ਇਹਨਾਂ ਨੇ ਇੰਤਜ਼ਾਰ ਨਹੀਂ ਕੀਤਾ। ਅੱਜ 25 ਤਰੀਕ ਨੂੰ ਅਚਾਨਕ ਆ ਕੇ ਕੋਈ 200 ਬੰਦਾ ਇਹਨਾਂ ਨੇ ਆਏ ਔਰ ਅਸੀਂ ਡੇਰੇ 'ਚ ਸੀਗੇ, ਅੱਗੇ ਸਾਹਮਣੇ ਸਾਹਮਣੇ ਦੀ ਇੱਕ ਰਸਤਾ ਆਂਦਾ, ਅਸੀਂ ਉਧਰੋਂ ਦੀ ਸੋਚਦੇ ਸੀਗੇ ਵੀ ਉਧਰੋਂ ਦੀ ਆਉਣਗੇ, ਜੋ ਕਾਗਜ਼ ਪੱਤਰ ਦਿਖਾਣਗੇ ਸਾਨੂੰ, ਕੋਈ ਹੁਕਮ ਹੋਇਆ, ਲੇਕਿਨ ਇਹ ਪਿੱਛੋਂ ਦੀ ਆਏ, 200 ਬੰਦਾ ਪਿੱਛੇ ਦੀ ਆਏ, ਉਹਨਾਂ ਨੇ ਤਿੰਨ ਟਰੈਕਟਰ ਅੰਦਰ ਵਾੜੇ। ਜਦੋਂ ਅਸੀਂ ਵੀ ਭੱਜ ਕੇ ਪੰਜ ਛੇ ਬੰਦੇ ਨਾਲ ਸਾਡੀਆਂ ਮਤਲਬ ਸੇਵਾਦਾਰ ਜਿਹੜੀਆਂ ਬੁੜੀਆਂ ਹੈਗੀਆਂ ਨੇ, ਲੇਡੀਜ਼ ਹੈਗੀਆਂ ਨੇ, ਉਹ ਵੀ ਗਈਆਂ ਤੇ ਇਹਨਾਂ ਨੇ ਟਰੈਕਟਰ ਸਾਡੇ ਤੋਂ ਮੇਰੇ ਵੀ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਬੜਾ ਮਸਾਂ ਬਚਿਆ। ਇੱਕ ਉਹ ਗੁਰਜੀਤ ਦਾਸ ਆ, ਉਹਦੇ ਉੱਤੇ ਵੀ ਇਹਨਾਂ ਨੇ ਟਰੈਕਟਰ ਚੜਾਇਆ, ਮਤਲਬ ਬਚ ਗਿਆ, ਸਿਰਫ ਪੈਰ ਤੋਂ ਇੱਕ ਸਾਈਡ ਤੋਂ ਨਿਕਲ ਗਿਆ ਔਰ ਉਹਦੇ ਆਪਣਾ ਸਿਰ ਤੇ ਸੱਟਾਂ ਲੱਗੀਆਂ ਨੇ, ਹੁਣ ਰੈਫਰ ਕੀਤਾ ਉਹਨਾਂ ਨੂੰ DMC ਲੁਧਿਆਣੇ।
ਔਰ ਮੇਰੇ ਵੀ ਆ ਦੇਖੋ ਕਿਰਪਾਨ ਦਾ ਆ ਟੱਕ ਲੱਗਿਆ ਇੱਥੇ, ਇੱਥੇ ਲੱਗਿਆ ਲੱਕ ਤੇ ਪੂਰਾ ਟੱਕ।
ਹਾਂਜੀ ਬਿਲਕੁਲ।
ਤੇ ਉੱਥੇ ਵੀ ਮੈਨੂੰ ਕੋਈ ਸੁਰਤ ਨਹੀਂ, ਉੱਥੇ ਡਿੱਗ ਗਏ।
ਹੂੰ।
ਫਿਰ ਚੱਕ ਕੇ ਅਸੀਂ ਸਾਨੂੰ ਉੱਥੇ ਭਾਂਬਰੀ ਹਸਪੀਟਲ ਲੈ ਗਏ ਪਹਿਲਾਂ, ਉੱਥੋਂ ਫਿਰ ਸਾਨੂੰ ਇੱਥੇ ਰੈਫਰ ਕੀਤਾ ਜੀ।
ਹਾਂਜੀ।
ਸਾਡੇ ਟੋਟਲ 6 ਬੰਦੇ ਆਏ ਜਿਹੜੇ ਇੱਥੇ ਹਸਪੀਟਲ 'ਚ ਨੇ।
ਹਾਂਜੀ।
ਠੀਕ ਹੈ ਜੀ, ਇਲਾਜ ਹੋ ਰਿਹਾ ਹਜੇ, ਕੁਛ ਬੰਦਿਆਂ ਦਾ ਹੋ ਗਿਆ।
ਹਾਂਜੀ।
ਇਹ ਸਰੇਆਮ ਧੱਕਾ ਹੋ ਰਿਹਾ ਜੀ, ਕੋਈ ਸੁਣਵਾਈ
ਨਹੀਂ, ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਇਹਨਾਂ ਨੇ? ਆਉਂਦੇ ਸਾਰ ਹਮਲਾ ਕਰਤਾ?
ਨਾ ਜੀ, ਨਾ ਨਾ ਕੋਈ ਗੱਲਬਾਤ ਨਹੀਂ।
ਹਾਂਜੀ।
ਸਾਨੂੰ ਕੱਲ੍ਹ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ ਵੀ ਕੋਈ ਬੰਦਾ ਇਕੱਠੇ ਹੋ ਰਹੇ ਨੇ, ਪਰ ਇਹ ਸਾਨੂੰ ਨਾਲ ਦੇ ਪਿੰਡਾਂ ਤੋਂ ਪਤਾ ਲੱਗ ਰਿਹਾ ਵੀ ਸਵੇਰੇ 5 ਵਜੇ ਤੋਂ ਇਕੱਠੇ ਹੋ ਗਏ ਜੀ ਨਾਲ ਦੇ ਪਿੰਡਾਂ 'ਚ।
ਹਾਂਜੀ। ਹਾਂਜੀ।
ਦੱਸੋ ਅਸੀਂ ਕੀ ਕੋਈ ਮਤਲਬ ਚੋਰੀ ਕਰ ਰਹੇ ਹਾਂ?
ਹਾਂਜੀ।
ਜੇ ਸੱਚੇ ਨੇ ਤਾਂ ਸਿੱਧਾ ਸਾਹਮਣੇ ਦੀ ਕਿਉਂ ਨਹੀਂ ਆਉਂਦੇ, ਪਿੱਛੇ ਦੀ ਕਿਉਂ ਆ ਰਹੇ ਨੇ?
ਬਿਲਕੁਲ।
ਮਤਲਬ ਇਹ ਕਹਿੰਦੇ ਨੇ ਵੀ ਸਾਡੀ ਜ਼ਮੀਨ ਦਾ ਅਸੀਂ ਕਾਬਜ਼ ਆ, ਲਿਆਓ ਇੰਤਕਾਲ ਕਿੱਥੇ ਆ?
ਹਾਂਜੀ। ਹਾਂਜੀ।
ਜਿੱਥੇ ਨਾਮ ਚੜ੍ਹਿਆ ਹੋਵੇ ਇਹਨਾਂ ਦੇ ਨਾਂ ਦੇ ਇਹਨਾਂ ਨੂੰ ਦੇਤਾ ਹੋਵੇ ਵੀ ਗੁਰਦੁਆਰਾ ਸਾਹਿਬ ਦਾ ਨਾਮ ਆ ਗਿਆ ਜੀ ਇਹਨਾਂ ਦਾ, ਕਿੱਥੇ ਹੈਗਾ?
ਹਾਂਜੀ।
ਤੁਸੀਂ ਉਹਨਾਂ ਨੂੰ ਕਹੋ ਵੀ ਲੈ ਦਿਖਾਓ ਸਾਨੂੰ ਕਿੱਥੇ ਮਾਲਕੀ ਜੀ ਤੁਹਾਡਾ ਨਾਮ ਆ ਗਿਆ।
ਹਾਂਜੀ।
ਉੱਥੇ ਤਾਂ ਉਹੀ ਬਾਬਾ ਕੇਸਰਦਾਸ ਦੇ ਨਾਂ 'ਤੇ ਆ।
ਹਾਂਜੀ।
ਹੁਣ ਵੀ ਅੱਜ ਦਾ ਤੁਸੀਂ ਕਢਾਓਗੇ, ਅੱਜ ਵੀ ਬਾਬਾ ਸਮਾਧ ਬਾਬਾ ਕੇਸਰਦਾਸ ਦੇ ਨਾਂ 'ਤੇ ਹੀ ਬੋਲਦੀ ਹੈ ਜ਼ਮੀਨ।
ਹਾਂਜੀ।
ਅਗਰ ਇਹ ਕਹਿੰਦੇ ਨੇ ਵੀ ਅਸੀਂ ਜ਼ਮੀਨ ਹਾਈ ਕੋਰਟ ਤੋਂ ਜਿੱਤ ਗਏ ਜੀ, ਅਸੀਂ ਸੁਪਰੀਮ ਕੋਰਟ 'ਚੋਂ ਤੁਹਾਨੂੰ ਕਹੀ ਜਾਂਦੇ ਨੇ, ਮਤਲਬ ਪੱਤਰਕਾਰਾਂ ਨੂੰ ਦੱਸਦੇ ਨੇ ਵੀ ਅਸੀਂ ਜਿੱਤ ਗਏ ਜੀ, ਅਤੇ ਉਹ ਉਹਨਾਂ ਨੂੰ ਕਹੋ ਜੀ ਦਿਖਾਓ ਸਾਨੂੰ ਇੰਤਕਾਲ ਕਿੱਥੇ ਆ।
ਅੱਛਾ ਜੀ।
ਫਿਰ
ਠੀਕ ਹੈ।
ਆਪਾਂ ਤਾਂ ਉਹ ਤਾਂ ਕੋਰਟ ਦਾ ਫੈਸਲੇ ਤਾਂ ਲੰਬੇ ਚੌੜੇ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਆ।
ਹਾਂਜੀ।
ਇੰਤਕਾਲ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਆਹ ਮਾਲਕੀ ਦੇ ਖਾਨੇ 'ਚ ਆ ਗਏ ਜੀ ਅਸੀਂ, ਹੁਣ ਸਾਡਾ ਹੱਕ ਹੋ ਗਿਆ।
ਬਿਲਕੁਲ। ਹਾਂਜੀ।
ਉਹ ਦਿਖਾਉਂਦੇ ਨਹੀਂ ਗੇ।
ਤੇ ਕਿੰਨੇ ਮਤਲਬ ਜਿਹੜੇ ਬੰਦੇ ਉੱਥੇ ਪਹੁੰਚੇ ਸੀਗੇ ਤੇ ਉਹਨਾਂ ਨੂੰ ਤੁਸੀਂ ਬਾਈ ਫੇਸ ਜਾਣਦੇ ਹੋ, ਤੁਸੀਂ ਪਛਾਣਦੇ ਹੋ?
ਨਹੀਂ, ਬਾਈ ਫੇਸ ਨਹੀਂ ਜਾਣਦੇ ਜੀ ਕਿਸੇ ਨੂੰ।
ਹਾਂਜੀ।
ਅਤੇ ਬੜੇ ਦੂਰੋਂ ਦੂਰੋਂ ਇਹਨਾਂ ਨੇ, ਅਸੀਂ ਮਤਲਬ ਸਾਨੂੰ ਪਤਾ ਲੱਗਿਆ ਬੜੇ ਦੂਰੋਂ ਦੂਰੋਂ ਬੰਦੇ ਇਕੱਠੇ ਕੀਤੇ ਨੇ ਇਹਨਾਂ ਨੇ, ਅਤੇ ਇਹਨਾਂ ਨੇ ਅਚਾਨਕ ਹਮਲਾ ਕੀਤਾ ਆ ਕੇ।
ਕਿਹੜੇ ਕਿਹੜੇ ਹਥਿਆਰ ਵਰਤੇ ਨੇ ਤੁਹਾਡੇ ਤੇ ਅਟੈਕ ਕਰਨ?
ਇਹਨਾਂ ਨੇ ਮਤਲਬ ਡਾਂਗਾਂ, ਟਾਕੂਏ ਔਰ ਕਿਰਪਾਨਾਂ ਇਹ ਤਾਂ ਅਸੀਂ ਦੇਖੇ ਨੇ, ਬਾਕੀ ਪਿੱਛੇ ਹੋਰ ਵੀ ਹੋ ਸਕਦੇ ਨੇ, ਉਹ ਮਤਲਬ ਅਸੀਂ ਦੇਖੇ ਨਹੀਂ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਸੀ?
ਪੁਲਿਸ ਨਹੀਂ ਪਹੁੰਚੀ ਜੀ, ਪੁਲਿਸ ਅਸੀਂ 100 ਨੰਬਰ 'ਤੇ ਫੋਨ ਵੀ ਕੀਤਾ ਸੀ, ਪੁਲਿਸ ਨਹੀਂ ਪਹੁੰਚੀ ਜੀ ਟਾਈਮ 'ਤੇ।
ਅੱਛਾ ਜੀ। ਕਿੰਨੇ ਟਾਈਮ ਬਾਅਦ ਪਹੁੰਚੀ ਹੈ?
ਪੁਲਿਸ ਕੋਈ ਮਤਲਬ ਜਦੋਂ ਹੋ ਹਟਿਆ ਕੋਈ ਇੱਕ ਘੰਟੇ ਬਾਅਦ, ਅੱਧਾ ਪੌਣਾ ਘੰਟਾ ਤਾਂ ਇਹ ਚੱਲਦਾ ਰਿਹਾ ਸਾਰਾ ਕੁਛ।
ਅੱਛਾ ਜੀ। ਕਿੰਨੇ ਵਜੇ ਦੀ ਘਟਨਾ ਸਵੇਰੇ?
ਇਹ ਸਵੇਰੇ ਕੋਈ 9:30 ਵਜੇ ਦੀ ਘਟਨਾ ਜੀ।
9:30 ਵਜੇ ਤੇ 10:30 ਵਜੇ ਪੁਲਿਸ ਪਹੁੰਚੀ ਹੈ।
ਜੀ ਜੀ, ਕਰੀਬ ਕਰੀਬ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਪੂਰੀ ਇਹ ਨਾ ਉਹਦੀ ਘੋਖ ਕੀਤੀ ਜਾਵੇ ਵੀ ਕਿਵੇਂ ਜ਼ਮੀਨ ਮਿਲੀ, ਕੀ ਅਸੀਂ ਉੱਥੇ ਕੋਈ ਮਤਲਬ ਗੁਨਾਹ ਕਰਦੇ ਹਾਂ, ਅਸੀਂ ਸੇਵਾ ਕਰਦੇ ਹਾਂ ਉੱਥੇ ਡੇਰਾ ਸਾਲ 'ਚ 2 ਵਾਰੀ ਅਸੀਂ ਭੰਡਾਰਾ ਕਰਦੇ ਹਾਂ ਸਾਰੇ ਪਰਿਵਾਰ ਮਿਲ ਕੇ।
ਹਾਂਜੀ। ਹੂੰ। ਹਾਂਜੀ। ਬਿਲਕੁਲ।
ਕੋਈ ਮਤਲਬ ਸਾਨੂੰ ਕੋਈ ਪਿੰਡ ਵਾਲਾ ਕਹਿ ਦੇਵੇ ਵੀ ਅਸੀਂ ਕੋਈ ਗਲਤ ਉੱਥੇ ਉਹ ਕਰਦੇ ਹਾਂ, ਵੀ ਤਾਂ ਕਾਹਨੂੰ ਕਿਸ ਲਈ ਸਾਨੂੰ ਉਹ ਕਰ ਰਹੇ ਨੇ?
ਹੂੰ।
ਇਹਨਾਂ ਕੋਲ ਕੋਈ ਘਾਟਾ ਕਿਸੇ ਚੀਜ਼ ਦਾ?
ਹੂੰ। ਬਿਲਕੁਲ।
ਅਗਰ 5-6 ਪਰਿਵਾਰ ਅਸੀਂ ਸੇਵਾ ਕਰ ਰਹੇ ਹਾਂ ਉਸ ਜਗ੍ਹਾ ਦੀ, ਉਹਦੇ ਵਿੱਚੋਂ ਅਸੀਂ ਰੋਜੀ ਰੋਟੀ ਆਪਣਾ ਵੀ ਕੱਢ ਰਹੇ ਹਾਂ, ਤਾਂ ਅਸੀਂ ਕੀ ਗੁਨਾਹ ਕਰ ਰਹੇ ਹਾਂ?
ਹਾਂਜੀ। ਬਿਲਕੁਲ।
ਤੇ ਸਰੇਆਮ ਧੱਕਾ ਕਰਦੇ ਆ। ਤੇ ਇਹ ਸਰਕਾਰ ਨੂੰ ਚਾਹੀਦਾ, ਸਾਡੀ ਮੰਗ ਆ ਪੂਰੀ, ਸਾਡੀ ਕੋਈ ਸੁਣਵਾਈ ਕੀਤੀ ਜਾਵੇ। ਸਾਡੀ ਤਾਂ ਸੁਣਵਾਈ ਨਹੀਂ ਆ। ਦੇਖੋ ਹੁਣ ਅਸੀਂ ਨਾਲ ਹੀ ਆ ਗਏ ਸੀ ਇਹਨਾਂ ਦੇ, ਸਰਕਾਰੀ ਹਸਪੀਟਲ ਆ, ਸਾਡੀ ਹੁਣ ਤੱਕ ਵਾਰੀ ਨਹੀਂ ਆਈ, ਜਦੋਂ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਲਿਆ ਕੇ ਕੱਟ ਕੱਟ ਕੇ ਲਿਆਈ ਜਾਂਦੇ ਨੇ, ਅੱਗੇ ਉਹ ਕਰਾਈ ਜਾਂਦੇ ਨੇ ਆਪਣਾ।
ਅੱਛਾ, ਆਪਣੇ ਬੰਦੇ ਵੀ
ਅਸੀਂ ਕੋਈ ਡਾਕਟਰਾਂ ਨੂੰ ਨਹੀਂ ਇਹ ਕਹਿ ਰਹੇ ਵੀ ਕੁਛ, ਲੇਕਿਨ ਉਹ ਦਵਾਈ ਇੰਨਾ ਪੈ ਜਾਂਦਾ ਉੱਪਰੋਂ।
ਬਿਲਕੁਲ। ਹਾਂ, ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਪਾਲ ਸਿੰਘ ਆ ਜੀ।
ਪਾਲ ਸਿੰਘ ਜੀ, ਅੱਜ ਤੜਕਸਾਰ ਪਿੰਡ ਬਿਲਾਸਪੁਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਮੈਂਬਰ ਨੇ, ਇਹਨਾਂ ਵੱਲੋਂ ਹਮਲਾ ਕੀਤਾ ਗਿਆ ਤੇ ਕਾਫੀ ਸੱਟਾਂ ਲੱਗੀਆਂ ਨੇ ਤੁਹਾਡੇ ਬੰਦਿਆਂ ਦੇ।
ਹਾਂਜੀ। ਹਾਂਜੀ, ਇਹ ਜੀ ਇਸ ਤਰ੍ਹਾਂ ਹੋਈ ਆ, ਇਹਨਾਂ ਨੂੰ ਤਾਂ ਕੋਈ ਪਤਾ ਨਹੀਂ ਸੀਗਾ ਆਉਣ ਜਾਣ ਬਾਰੇ ਵੀ ਆ ਰਹੇ ਨੇ ਜਾਂ ਜਾ ਰਹੇ ਨੇ, ਅਤੇ ਆਏ ਨੇ ਸਿੱਧੇ ਹੀ ਆਉਣ ਸਾਰ ਇਹਨਾਂ 'ਤੇ ਹਮਲਾ ਹੀ ਕੀਤਾ।
ਦੱਸੋਗੇ ਘਟਨਾ ਕਿਸ ਤਰ੍ਹਾਂ ਹੋਈ? ਹਾਂਜੀ,
ਨਾ ਕੋਈ ਪੁੱਛਿਆ ਨਹੀਂ ਹੈਗਾ ਵੀ ਕੀ ਕਾਗਜ਼ ਆ, ਕੋਈ ਕਾਗਜ਼ ਕਾਰਵਾਈ ਕੋਈ ਨਹੀਂ ਪੁੱਛੀ ਹੈਗੀ।
ਅੱਛਾ
ਜਾਣੀ ਕਿ ਇਹ ਤਾਂ ਵਿਚਾਰੇ ਆਰਾਮ ਨਾਲ ਕੱਖ ਕੱਖ ਕੰਡੇ ਪਾਉਂਦੇ ਫਿਰਦੇ ਨੇ, ਆਪਣੇ ਕੰਮਾਂ ਕਾਰ 'ਤੇ ਗਏ ਹੋਏ ਨੇ। ਠੀਕ ਗੱਲ, ਜੇ ਇਹਨਾਂ ਨੂੰ ਕੋਈ ਇੰਨਾ ਗੱਲ ਦਾ ਪਤਾ ਹੁੰਦਾ ਸਾਰੇ ਇਕੱਠੇ ਨਾ ਹੁੰਦੇ। ਜੇ 20-25 ਬੰਦੇ ਇਕੱਠੇ ਨੇ, ਇਹ ਕੁਛ ਵੀ ਕਰ ਸਕਦੇ ਸੀਗੇ। ਇਹ ਹਥਿਆਰ ਨਹੀਂ ਰੱਖ ਸਕਦੇ ਸੀਗੇ ਜਾਂ ਕੋਈ ਅਸਲਾ ਨਹੀਂ ਰੱਖ ਸਕਦੇ ਸੀਗੇ। ਇਹਨਾਂ ਪਤਾ ਕੋਲ ਡੰਡੇ ਵੀ ਨਹੀਂ ਸੀਗੇ, ਉਹ ਅਸਲਾ ਲੈ ਕੇ ਆਏ, ਸਾਰਾ ਕੁਝ ਲੈ ਕੇ ਆਏ ਨੇ, ਹਥਿਆਰ ਗੱਡੀਆਂ ਦੇ ਵਿੱਚ ਟਰੈਕਟਰਾਂ ਨਾਲ ਲੈ ਕੇ ਆਏ ਨੇ।
ਜਿਸ ਤਰ੍ਹਾਂ ਕਿ ਹੁਣ ਜੋ ਦੂਜੀ ਪਾਰਟੀ ਹੈ, ਉਹਨਾਂ ਨੇ ਆਪਣੇ ਬੰਦੇ ਵੀ ਇੱਥੇ ਹਸਪੀਟਲ ਦੇ ਵਿੱਚ ਪਾਏ ਹੋਏ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਉਹਨਾਂ ਨੇ ਜੀ ਇੱਕ ਬੰਦਾ ਆਇਆ ਸੀਗਾ, ਇਹ ਉਹਨਾਂ ਨੇ ਸੱਟਾਂ ਆਪਦੇ ਆਪ ਗੱਡੀ ਦੇ ਵਿੱਚ ਜਾ ਕੇ ਜਾਂਦੇ ਨੇ, ਬਲੇਡ ਮਾਰਦੇ ਨੇ, ਕਰਦ ਮਾਰ ਕੇ ਸਾਡੇ ਅੱਖਾਂ ਦੇ ਸਾਹਮਣੇ ਇਹ ਕੰਮ ਕਰਕੇ ਆਏ ਨੇ।
ਅੱਛਾ ਜੀ।
ਹਾਂ ਜੀ, ਅਸੀਂ ਇੱਥੇ ਆਏ ਹੋਏ ਹਾਂ। ਸਾਨੂੰ ਤਾਂ ਪਤਾ ਲੱਗਿਆ ਸੀਗਾ, ਸਾਡੀ ਰਾਣਾ ਸਾਹਿਬ ਚਾਹ ਦੀ ਦੁਕਾਨ ਆ, ਉੱਥੋਂ ਭੀਖੀ ਦੇ ਬੰਦੇ ਨੇ ਦੱਸਿਆ ਵੀ ਉੱਥੇ ਵੀ ਬੰਦਾ ਇੱਕਣ ਇੱਕਣ ਹੋ ਗਿਆ। ਮੈਂ ਇਹਨਾਂ ਨੂੰ ਫੋਨ ਲਾਇਆ ਵੀ ਕੀ ਹੋ ਗਿਆ, ਇਹ ਕਹਿੰਦਾ ਵੀ ਜਲਦੀ ਆ ਹਸਪਤਾਲ ਦੇ ਵਿੱਚ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਚਲੋ ਮੈਂ ਪਿੰਡ ਦੇ ਤੌਰ 'ਤੇ ਮਾੜਾ ਮੋਟਾ ਹਿੰਮਤ ਕਰਕੇ ਇਹਨਾਂ ਡਾਕਟਰਾਂ ਨੂੰ ਮਿਲਿਆ, ਫਿਰ ਭਾਈਚਾਰੇ ਨੂੰ ਸੱਦ ਸੁੱਦ ਕੇ ਤਾਂ ਮਾੜਾ ਮੋਟਾ ਇਹਨਾਂ ਦਾ ਕੋਈ ਇਲਾਜ ਹੋਣ ਲੱਗਿਆ। ਪਹਿਲਾਂ ਕੋਈ ਇਲਾਜ ਨਹੀਂ ਹੋਇਆ ਜੀ ਹੁਣ ਤੱਕ ਇਹਨਾਂ ਦਾ।
ਜਿੱਥੇ ਇੱਕ ਪਾਸੇ ਜੋ ਪੀੜਤ ਪਰਿਵਾਰ ਹੈ, ਜੋ ਮਹੰਤ ਪਰਿਵਾਰ ਹੈ, ਉਸ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਘਰ ਉੱਪਰ ਹਮਲਾ ਕੀਤਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਮਾਰਕੁੱਟ ਕੀਤੀ। ਉੱਥੇ ਹੀ ਸਿਵਲ ਹਸਪਤਾਲ ਪਾਇਲ ਦੇ ਵਿਖੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਵੀ ਦਾਖਲ ਨੇ ਤੇ ਉਹਨਾਂ ਨੇ ਦੱਸਿਆ ਕਿ ਜੋ ਕੋਰਟ ਨੇ ਫੈਸਲਾ ਇਸ ਜ਼ਮੀਨ ਨੂੰ ਲੈ ਕੇ ਜੋ ਕੋਰਟ ਨੇ ਫੈਸਲਾ ਉਹਨਾਂ ਦੇ ਹੱਕ ਵਿੱਚ ਕੀਤਾ ਹੋਇਆ ਹੈ, ਉਹ ਤਾਂ ਸਿਰਫ ਉੱਥੇ ਆਪਣੀ ਜੋ ਜ਼ਮੀਨ ਹੈ ਉਸ ਜ਼ਮੀਨ ਦੀ ਵਹਾਈ ਕਰਨ ਗਏ ਸੀ। ਅਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਇਹ ਡਿਸਪਿਊਟਡ ਲੈਂਡ ਹੈ, ਵਿਵਾਦਿਤ ਜ਼ਮੀਨ ਸੀ, ਅਗਰ ਉਹਨਾਂ ਨੇ ਉੱਥੇ ਕੋਈ ਆਪਣੀ ਜ਼ਮੀਨ ਦੇ ਉੱਪਰ ਵਹਾਈ ਕਰਨੀ ਸੀ ਤਾਂ ਉਹ ਪ੍ਰਸ਼ਾਸਨ ਨੂੰ ਜਾਂ ਜੋ ਪਿੰਡ ਦੀ ਪੰਚਾਇਤ ਆ ਉਸ ਨੂੰ ਨਾਲ ਲਿਜਾ ਸਕਦੇ ਸੀ, ਆਪਣੇ ਭਰੋਸੇ ਵਿੱਚ ਲੈ ਸਕਦੇ ਸੀ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਮੈਂਬਰਾਂ ਨੇ ਉਹ ਇਸ ਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਆਓ ਸੁਣਦੇ ਹਾਂ ਉਹਨਾਂ ਨੇ ਇਸ ਬਾਬਤ ਕੀ ਕਿਹਾ। ਹਾਂਜੀ ਜਥੇਦਾਰ ਸਾਹਿਬ ਜੀ, ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ Vijay Singh, additional secretary, Shiromani Gurdwara Prabandhak Committee, Sri Amritsar.
ਅੱਜ ਤੜਕਸਾਰ ਪਿੰਡ ਬਿਲਾਸਪੁਰ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ, ਮਾਰਕੁੱਟ ਹੋਈ ਹੈ। ਕੀ ਘਟਨਾ ਹੋਈ ਹੈ, ਦੱਸੋਗੇ ਇਸ ਬਾਰੇ?
ਵੇਖੋ ਜੀ, ਸਾਨੂੰ ਹਾਈ ਕੋਰਟ ਵੱਲੋਂ ਸਾਨੂੰ ਸਾਰਾ ਕੁਝ ਸਾਡੇ ਹੱਕ 'ਚ ਹੋਇਆ ਕੇਸ, ਸੁਪਰੀਮ ਕੋਰਟ 'ਚ ਵੀ ਸਾਡੇ ਹੱਕ 'ਚ ਹੋਇਆ।
ਹਾਂਜੀ।
ਇਹ ਧੰਨ ਗੁਰੂ ਰਾਮਦਾਸ ਦੀ ਜਾਇਦਾਦ ਆ, ਗੁਰਦੁਆਰੇ ਦੇ ਨਾਲ ਅਟੈਚ ਆ, ਕੋਟਾਂ ਸਾਹਿਬ ਦੇ ਨਾਲ, ਮੰਜੀ ਸਾਹਿਬ ਕੋਟਾਂ ਦੇ ਨਾਲ।
ਹਾਂਜੀ।
ਅਸੀਂ ਆਪਣੀ ਜ਼ਮੀਨ ਨੂੰ ਵਾਹੁਣ ਗਏ ਹਾਂ।
ਅੱਛਾ ਜੀ।
ਵਾਹੁਣ ਗਏ ਹਾਂ ਅਤੇ ਉਹ ਸਾਡਾ ਹੱਕ ਆ, ਸਾਨੂੰ ਅਦਾਲਤ ਵੱਲੋਂ ਮਿਲਿਆ, ਜ਼ਮੀਨ ਗੁਰੂ ਘਰ ਦੀ ਆ ਅਤੇ ਅਸੀਂ ਅਜੇ ਖਲੋਤੇ ਹੀ ਹਾਂ ਅਤੇ ਟਰੈਕਟਰ ਅਸੀਂ ਵਿੱਚ ਵਾੜੇ ਅਤੇ ਉਹਨੇ ਸਾਡੇ ਕਿਰਪਾਨਾਂ ਦੇ ਨਾਲ ਸਾਡੇ 'ਤੇ ਹਮਲਾ ਕਰਤਾ ਉਹਨਾਂ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ
ਮਤਲਬ ਹਾਈ ਕੋਰਟ ਨੇ ਜੋ ਫੈਸਲਾ ਤੁਹਾਡੇ ਹੱਕ ਵਿੱਚ ਕਰ ਦਿੱਤਾ ਤੇ ਤੁਸੀਂ ਮਤਲਬ ਆਪਣੀ ਜੋ ਉੱਥੇ ਕਬਜ਼ਾ ਲੈਣ ਗਏ ਸੀਗੇ
ਜੀ। ਜੀ, ਕਬਜ਼ਾ ਨਹੀਂ ਕਹਿ ਸਕਦੇ, ਅਸੀਂ ਆਪਣੀ ਜ਼ਮੀਨ ਨੂੰ ਵਾਹੁਣ ਗਏ ਹਾਂ।
ਫਿਰ?
ਕਬਜ਼ਾ ਤਾਂ ਇੱਕ ਹੋਰ ਚੀਜ਼ ਹੁੰਦਾ ਹੈ, ਆਪਣੀ ਜ਼ਮੀਨ 'ਤੇ ਕਬਜ਼ਾ ਥੋੜ੍ਹਾ ਕਰੀਦਾ, ਜ਼ਮੀਨ ਤਾਂ ਸਾਡੀ ਆ, ਉਹ ਸਾਡੀ ਆ।
ਬਿਲਕੁਲ। ਬਿਲਕੁਲ। ਜਿਸ ਤਰ੍ਹਾਂ ਕਿ ਇਹ ਡਿਸਪਿਊਟ ਚੱਲਿਆ ਆ ਰਿਹਾ, ਵਿਵਾਦ ਚੱਲਿਆ ਆ ਰਿਹਾ, ਕਿ ਤੁਸੀਂ ਜੋ ਪੁਲਿਸ ਹੈ ਇਸ ਨੂੰ ਸੂਚਿਤ ਕੀਤਾ ਸੀਗਾ ਵੀ ਨਾਲ ਜਾਣ ਬਾਰੇ ਅਸੀਂ ਉੱਥੇ ਜ਼ਮੀਨ ਵਾਹੁਣ ਜਾ ਰਹੇ ਹਾਂ ਆਪਣੀ?
ਪਹਿਲਾਂ ADC ਨੂੰ ਅਸੀਂ ਸਾਰੇ ਪ੍ਰਸ਼ਾਸਨ ਨੂੰ ਦੱਸਿਆ ਥੋੜ੍ਹੇ ਦਿਨ ਪਹਿਲਾਂ ਅਤੇ ਉਹਨਾਂ ਨੇ ਤਰੀਕ ਦੇ ਦਿੱਤੀ 3 ਤਰੀਕ ਦੀ ਅਤੇ ਆਪ ਉਹ ਛੁੱਟੀ 'ਤੇ ਚਲੇ ਗਏ।
ਅੱਛਾ ਜੀ।
ਉਹ ਤੋਂ ਬਾਅਦ ਸਾਨੂੰ ਕੋਈ ਉਹਨਾਂ ਨੇ ਗੱਲ ਹੀ ਨਹੀਂ ਦੱਸੀ, ਹੈ ਨਾ ਜੀ। ਅਤੇ ਫਿਰ ਅਸੀਂ ਆਪਣੇ ਕਾਨੂੰਨ ਦੇ ਮੁਤਾਬਕ, ਆਪਣੀ ਸਾਡੀ ਸੰਸਥਾ ਦੇ ਮੁਤਾਬਕ ਅਸੀਂ ਉਹ ਜ਼ਮੀਨ ਆਪਣੀ ਵਾਹੁਣ ਆਏ ਹਾਂ। ਹਾਂਜੀ।
ਜਿਸ ਤਰ੍ਹਾਂ ਕਿ ਸਰ ਦੂਸਰੀ ਪਾਰਟੀ ਨੂੰ ਦੱਸਿਆ ਗਿਆ ਕਿ 7ਵੇਂ ਮਹੀਨੇ ਦੀ 3 ਤਰੀਕ ਦੀ ਤਰੀਕ ਪਈ ਹੋਈ ਹੈ।
ਸਾਨੂੰ ਉਹਦੇ ਕੋਈ ਸਮਨ ਨਹੀਂ ਆਇਆ ਜੀ ਹਾਈ ਕੋਰਟ, ਸਾਨੂੰ ਕੋਈ ਉਹਦਾ ਸਾਨੂੰ ਕੋਈ ਨਹੀਂ ਦੱਸਿਆ ਗਿਆ ਤਰੀਕ ਕਦੋਂ ਆ ਹਾਈ ਕੋਰਟ ਦੀ ਜਾਂ ਸੁਪਰੀਮ ਕੋਰਟ ਦੀ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਨਾ ਸਾਨੂੰ ਪਤਾ ਜਾਂ ਸਾਨੂੰ ਅਦਾਲਤ ਵੱਲੋਂ ਸਮਨ ਆਉਂਦੇ ਕੋਈ ਵੀ ਇਹ ਜ਼ਮੀਨ ਦਾ ਸਟੇਅ ਹੁੰਦਾ, ਕੋਈ ਸਟੇਅ ਨਹੀਂ, ਸਟੇਅ ਇਸ ਜ਼ਮੀਨ 'ਤੇ ਹੋ ਹੀ ਨਹੀਂ ਸਕਦਾ ਕਿਉਂਕਿ ਜ਼ਮੀਨ ਹੀ ਗੁਰੂ ਘਰ ਦੀ ਹੈ, ਸਟੇਅ ਕਿਸ ਬੇਸ 'ਤੇ ਮਿਲੇਗਾ ਕਿਸੇ ਨੂੰ?
ਹਾਂਜੀ। ਹਾਂਜੀ।
ਸਰ, ਪਿੰਡ ਵਾਲਿਆਂ ਵੱਲੋਂ ਵੀ ਐਲੀਗੇਸ਼ਨ ਹੈ ਕਿ 200 ਤੋਂ ਵੱਧ ਦੇ ਇਕੱਠ ਨਾਲ ਤੁਸੀਂ ਉਹਨਾਂ ਦੇ ਪਰਿਵਾਰ ਤੇ ਆ ਕੇ ਹਮਲਾ ਕੀਤਾ ਜੀ।
ਕੋਈ ਹਮਲਾ ਕੀਤਾ ਹੀ ਨਹੀਂ ਜੀ ਅਸੀਂ ਕਿਸੇ, ਕੋਈ ਵੀ ਕਹੀ ਜਾਵੇ, ਪਿੰਡ ਵਾਲਿਆਂ ਨੇ ਕੋਈ ਗੱਲ ਨਹੀਂ ਕੀਤੀ। ਉਹ ਤੇ ਜਿਹੜੇ ਆ 4-5 ਬੰਦੇ ਨਸ਼ੇ ਕੀਤੇ ਜਿਨ੍ਹਾਂ ਨੇ, ਜਿਹੜੇ ਪੂਰੇ ਧੁੱਤ ਸੀ ਨਸ਼ੇ ਦੇ ਨਾਲ, ਉਹਨਾਂ ਨੇ ਹਮਲਾ ਕੀਤਾ। ਅਸੀਂ ਤਾਂ ਕਿਸੇ ਨੂੰ ਕੁਛ, ਸਾਡੇ ਹੱਥ 'ਚ ਕੋਈ ਡਾਂਗ, ਮੈਂ ਸੈਕਟਰੀ ਹਾਂ, ਮੇਨ ਮੈਂ ਹਾਂ, ਮੇਰੇ ਹੱਥ 'ਚ ਕੋਈ ਡਾਂਗ ਵਿਖਾ ਦਿਓ, ਕੋਈ ਕਿਰਪਾਨ ਵਿਖਾ ਦਿਓ, ਸਾਬਤ ਕਰ ਦਿਓ, ਮੀਡੀਆ ਸਾਬਤ ਕਰ ਦਿਓ, ਉਹ ਸਾਬਤ ਕਰ ਦੇਣ, ਅਸੀਂ ਦੇਣਦਾਰ ਹਾਂ। ਜੇ ਅਸੀਂ ਗੱਲ ਕਰਨੀ ਵੀ ਗੁਨਾਹ ਆ ਕੋਈ? ਸਾਡੀ ਇਹ ਜਾਇਦਾਦ ਤਾਂ ਗੁਰੂ ਘਰ ਦੀ, ਅਸੀਂ ਗੱਲ ਕਰਦੇ ਹਾਂ, ਗੱਲ ਕਰਨਾ ਵੀ ਗੁਨਾਹ ਹੈ?
ਪਿੰਡ ਦੇ ਕਿਸੇ ਨੁਮਾਇੰਦੇ ਨੂੰ ਤੁਸੀਂ ਇਹਦੇ ਬਾਰੇ ਜਾਣਕਾਰੀ ਦਿੱਤੀ ਆ?
ਨਹੀਂ ਜੀ, ਅਸੀਂ ਕੋਈ ਜਾਣਕਾਰੀ ਨਹੀਂ ਦਿੱਤੀ, ਜਾਂ ਅਸੀਂ ਕੋਈ ਜਾਣਕਾਰੀ ਨਹੀਂ ਦਿੱਤੀ। ਅਸੀਂ ਤਾਂ ਜ਼ਮੀਨ ਆਪਣੀ ਵਾਹੁਣ ਗਏ ਹਾਂ, ਅਜੇ ਤਾਂ ਅਸੀਂ ਖਲੋਤੇ ਹਾਂ ਜਾ ਕੇ ਜ਼ਮੀਨ ਦੇ ਵਿੱਚ ਅਤੇ ਉਹ ਸਾਡੇ ਗਲ ਪੈ ਗਏ ਆ।
ਅੱਛਾ ਜੀ।
ਗੱਲ ਤਾਂ ਅਸੀਂ ਤਾਂ ਕਰਦੇ ਨਾ ਜੇ ਕੋਈ ਸਾਡੇ ਕੋਲ ਨੁਮਾਇੰਦਾ ਆਉਂਦਾ, ਸਰਪੰਚ ਪਿੰਡ ਦਾ ਆਉਂਦਾ, ਤਾਂ ਅਸੀਂ ਉਹ ਗੱਲ ਉਹਦੀ ਮੰਨਦੇ ਨਾ।
ਹਾਂ।
ਸਾਡੇ ਕੋਲ ਤਾਂ ਆਇਆ ਹੀ ਕੋਈ ਨਹੀਂ, ਉਹ ਸਿੱਧੇ ਆਏ ਆ, ਅਸੀਂ ਅਜੇ ਸੜਕ 'ਤੇ ਖਲੋਤੇ ਹਾਂ, ਉਹ ਕਿਰਪਾਨਾਂ ਮਾਰਨ ਲੱਗ ਪਏ।
ਜਥੇਦਾਰ ਸਾਹਿਬ, ਜਿਸ ਤਰ੍ਹਾਂ ਕਿ ਜਿਹੜੀ ਮੂੰਗੀ ਦੀ ਫਸਲ ਆ ਉਸ 'ਚ ਟਰੈਕਟਰ ਚੱਲੇ ਹੋਏ ਨੇ ਉਹਦੇ 'ਚ, ਉਹ ਤੁਸੀਂ ਜਾ ਕੇ ਚਲਵਾਏ ਨੇ, ਹੈ ਨਾ ਜੀ?
ਬਿਲਕੁਲ ਚੱਲੇ ਜੀ, ਹੁਣ ਵੀ ਚਲਾਵਾਂਗੇ ਜੀ, ਲੋੜ ਪਏਗੀ ਤਾਂ ਬਿਲਕੁਲ ਚਲਾਵਾਂਗੇ, ਜਾਇਦਾਦ ਗੁਰੂ ਘਰ ਦੀ ਆ,
ਬਿਲਕੁਲ। ਤੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਹੈ ਸਮਨ ਡਾਕੂਮੈਂਟ ਵੀ ਜਿਸ ਤਰ੍ਹਾਂ ਕੋਰਟ ਨੇ ਤੁਹਾਡੇ ਹੱਕ 'ਚ ਫੈਸਲਾ ਕੀਤਾ ਹੋਵੇ?
ਸਭ ਸਾਡੇ ਹੱਕ 'ਚ ਹੈ ਜੀ। ਪਹਿਲੋਂ ਸਾਡੇ ਕਬਜ਼ਾ ਹੀ ਸਾਡੇ ਕੋਲ ਸੀ, ਉਹ ਸਾਡੇ ਬੰਦਿਆਂ ਨੂੰ ਇਹਨਾਂ ਨੇ ਕੁੱਟ ਕੇ ਬਾਹਰ ਭਜਾਇਆ, ਕਬਜ਼ਾ ਸਾਡੇ ਕੋਲ, ਹਾਈ ਕੋਰਟ ਵੱਲੋਂ ਸਾਡਾ ਫੈਸਲਾ, ਸਾਡੇ ਕੋਲ ਕਾਗਜ਼ ਹੈ।
ਹਾਂ। ਦੂਸਰੀ ਪਾਰਟੀ ਦਾ ਮਤਲਬ ਐਲੀਗੇਸ਼ਨ ਆ ਕਿ 2013 ਦੇ ਵਿੱਚ ਵੀ ਪਹਿਲਾਂ ਇਸ ਤਰ੍ਹਾਂ ਤੁਹਾਡੇ ਵੱਲੋਂ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਤੋਂ ਬਾਅਦ ਕੋਰਟ ਨੇ ਸਟੇ ਲਗਾਤਾ ਸੀਗਾ।
ਕੋਈ ਕੋਰਟ ਨੇ ਸਟੇ ਨਹੀਂ ਲਾਇਆ ਜੀ, ਕੋਈ ਅੱਜ ਤੱਕ ਕੋਈ ਸਟੇ ਨਹੀਂ ਹੋਇਆ। SGPC ਕੋਈ ਕਮਲੀ ਨਹੀਂ ਹੈ, ਐਡੀ ਵੱਡੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਐਵੇਂ ਨਹੀਂ ਤੁਰਦੀ ਕਿਸੇ ਪਾਸੇ। ਜੇ ਕੋਈ ਸਟੇ ਹੁੰਦਾ ਤਾਂ ਅਸੀਂ ਕਮਲੇ ਸਾਂ ਵੀ ਅਸੀਂ ਇੱਥੇ ਆਉਂਦੇ? ਕੋਈ ਸਟੇ ਨਹੀਂ ਹੋਇਆ ਕਿਸੇ ਪ੍ਰਕਾਰ ਦਾ। ਜ਼ਮੀਨ ਸਾਡੀ ਹੈ ਜੀ, ਜ਼ਮੀਨ ਜਿੱਦਾਂ ਵੀ ਲਏਗੀ ਅਸੀਂ ਲਵਾਂਗੇ, ਜ਼ਮੀਨ ਨਹੀਂ ਛੱਡ। ਹਾਂ।
ਅੱਜ ਦੀ ਜਿਹੜੀ ਘਟਨਾ ਹੋਈ ਹੈ, ਉਹਦਾ ਕਾਰਨ ਇਹ ਹੈ ਕਿ ਉਹ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਅਸੀਂ ਉਸ ਜ਼ਮੀਨ ਦੇ ਵਿੱਚ ਆਪਣੀ ਫਸਲ ਬੀਜਣ ਦੇ ਲਈ ਗਏ। ਉਹ ਘਰ ਵਾਲਿਆਂ ਨੇ, ਜਿਹੜੇ ਮਹੰਤ 5-7 ਬੰਦੇ ਸੀਗੇ, ਉਹਨਾਂ ਦੇ ਨਸ਼ੇੜੀ ਬੰਦੇ ਉਹਨੇ ਇਕੱਠੇ ਕੀਤੇ ਪਹਿਲਾਂ ਹੀ। ਉਹਨਾਂ ਪਤਾ ਨਹੀਂ ਉਹਨਾਂ ਨੂੰ ਕਿੱਥੋਂ ਕੀ ਹੋਇਆ ਕੀ ਨਹੀਂ, ਉਹਨਾਂ ਨੇ ਪੈਟਰੋਲ ਬੋਤਲਾਂ ਦੇ ਵਿੱਚ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਪੈਟਰੋਲ ਬੰਬ ਸਿੱਟਣ ਦੀ ਕੋਸ਼ਿਸ਼ ਕੀਤੀ, ਕਿਰਪਾਨਾਂ ਲੈ ਕੇ ਜਿਹੜੇ ਸੀ ਯਕਦਮ ਉਹਨਾਂ ਨੇ ਇੱਦਾਂ ਹਮਲਾ ਕਰ ਦਿੱਤਾ ਜਿਵੇਂ ਬਹੁਤ ਵੱਡੇ ਦੁਸ਼ਮਣ 'ਤੇ ਹਮਲਾ ਕਰਨਾ ਹੁੰਦਾ। ਅਤੇ ਸਾਡੇ ਉਹਦੇ ਵਿੱਚ ਬੰਦਿਆਂ ਦੀਆਂ ਬਾਹਾਂ ਵੱਢੀਆਂ ਗਈਆਂ, ਹੱਥ ਵੱਢੇ ਗਏ, ਬਾਹਾਂ ਟੁੱਟ ਗਈਆਂ, ਫਰੈਕਚਰ ਹੋ ਗਈ, ਸਿਰਾਂ 'ਤੇ ਡਾਂਗਾਂ ਮਾਰੀਆਂ ਉਹਨਾਂ ਨੇ। ਸਾਡੇ ਉਹਦੇ ਵਿੱਚ ਐਡੀਸ਼ਨਲ ਸਕੱਤਰ ਸਾਹਿਬ ਵਿਜੇ ਸਿੰਘ ਜੀ, ਉਹਨਾਂ ਦਾ ਬਾਂਹ 'ਤੇ ਕਿਰਪਾਨ ਵੱਜੀ ਅਤੇ ਮੀਤ ਸਕੱਤਰ ਬਲਵਿੰਦਰ ਸਿੰਘ ਖੈਰਾਬਾਦ ਨੇ, ਉਹਨਾਂ ਦਾ ਹੱਥ ਵੱਢਿਆ ਗਿਆ ਅਤੇ ਜਿਹੜੇ ਬੁਰੀ ਤਰ੍ਹਾਂ ਹੱਥ ਵੱਢਿਆ ਗਿਆ, ਹੁਣ ਤੱਕ ਵੀ ਬਲੱਡ ਦੇ ਫੁਆਰੇ ਚੱਲ ਰਹੇ ਨੇ। ਉਹਨਾਂ ਨੂੰ ਰੈਫਰ ਕੀਤਾ ਗਿਆ ਸਿਵਲ ਹਸਪਤਾਲ ਲੁਧਿਆਣੇ। ਇੱਕ ਸੰਦੀਪ ਸਿੰਘ ਮੁੰਡਾ, ਉਹਨੂੰ DMC ਦੇ ਵਿੱਚ ਗਿਆ ਉਹ। ਇੱਕ ਹਰਮਨਜੀਤ ਸਿੰਘ ਹੈ, ਹਰਮਿੰਦਰ ਸਿੰਘ, ਉਹ ਵੀ ਸਿਵਲ ਹਸਪਤਾਲ ਲੁਧਿਆਣੇ ਗਿਆ। ਅਤੇ ਉੱਥੇ ਕੋਈ ਅਸੀਂ ਆਪਣੀ ਉੱਥੇ ਫਸਲ ਬੀਜਣ ਦੇ ਲਈ ਗਏ ਸੀ, ਉਹਨਾਂ ਨੇ ਹਮਲਾ ਕੀਤਾ ਸਾਡੇ 'ਤੇ। ਕਿਉਂਕਿ ਫਿਰ ਮੈਂ ਇਹਦੇ ਪਿਛੋਕੜ ਦੱਸ ਦਿਆਂ ਤੁਹਾਨੂੰ, ਇਹ ਜਿਹੜੀ ਜ਼ਮੀਨ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਹੈ। 2010 'ਚ ਸਾਡੇ ਹੱਕ ਦੇ ਵਿੱਚ ਸੁਪਰੀਮ ਕੋਰਟ ਨੇ ਫੈਸਲਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਜਿੱਥੇ ਵੀ ਗਏ, ਇਹ ਹਾਈ ਕੋਰਟ ਗਏ, ਉਹਨਾਂ ਨੇ ਇਹਨਾਂ ਨੂੰ ਰਿਵੀਜ਼ਨ ਪਾਈ, ਇਹਨਾਂ ਨੇ ਉਹਦੀ ਕੋਸਟ ਪਈ ਇਹਨਾਂ ਨੂੰ। ਅਤੇ ਹੁਣ ਇਹਨਾਂ ਨੇ ਰਿਵੀਜ਼ਨ ਪਾਈ ਇੱਥੇ ਲੁਧਿਆਣੇ ਸਿਵਲ ਜੱਜ ਦੇ, ਉਹਨਾਂ ਨੇ ਇਹਨਾਂ ਨੂੰ ਕੋਸਟ ਪਾ ਕੇ ਉਹ ਇਹਦੀ ਡਿਸਮਿਸ ਕੀਤੀ ਆ। ਅਤੇ ਇਹਨਾਂ ਦੇ ਕੋਲੇ ਕੁਝ ਨਹੀਂ ਹੈ, ਸਿਰਫ ਕੀ।
ਜਥੇਦਾਰ ਸਾਹਿਬ, ਜਿਸ ਤਰ੍ਹਾਂ ਕਿ ਉੱਥੇ ਲੜਾਈ ਝਗੜਾ ਹੋਇਆ, ਤੁਹਾਨੂੰ ਕੋਈ ਖਦਸ਼ਾ ਸੀਗਾ ਵੀ ਇਸ ਤਰ੍ਹਾਂ ਲੜਾਈ ਝਗੜਾ ਹੋ ਸਕਦਾ?
ਬਿਲਕੁਲ ਹੀ ਨਹੀਂ ਸੀ ਜੀ, ਬਿਲਕੁਲ ਹੀ ਕੋਈ ਝਗੜਾ ਨਹੀਂ ਸੀ ਉੱਥੇ।
ਜਿਸ ਤਰ੍ਹਾਂ ਕਿ ਇਹ ਵਿਵਾਦਿਤ ਜ਼ਮੀਨ ਆ ਤੇ ਇੱਥੇ ਮਤਲਬ ਕੇਸ ਚੱਲ ਰਿਹਾ, ਹਾਈ ਕੋਰਟ 'ਚ ਕੇਸ ਚੱਲਿਆ, ਕਾਫੀ ਲੰਬਾ ਚੱਲਿਆ, ਪਹਿਲਾਂ ਵੀ ਘਟਨਾਵਾਂ ਹੋ ਚੁੱਕੀਆਂ ਨੇ, ਕੀ ਤੁਸੀਂ ਪ੍ਰਸ਼ਾਸਨ ਨੂੰ ਨਾਲ ਲਿਜਾਣਾ ਜ਼ਰੂਰੀ ਨਹੀਂ ਸਮਝਿਆ?
ਕੇਸ ਚੱਲਿਆ, ਕੇਸ ਤਾਂ ਸਾਡੇ ਹੱਕ 'ਚ, ਸਾਡੇ ਕੋਲ ਸਾਰੇ ਡਾਕੂਮੈਂਟਸ ਨੇ ਜੀ, ਸਾਡੇ ਕੋਲ ਸਾਡੇ ਕਾਗਜ਼ ਨੇ, ਦਖਲ ਵਾਰੰਟ ਦੇ ਸਾਡੇ ਕੋਲ ਕਾਗਜ਼ ਨੇ ਵੀ ਤੁਸੀਂ ਕਬਜ਼ਾ ਲੈ ਸਕਦੇ ਹੋ, ਉਹਦੀ ਫਸਲ ਬੀਜ ਸਕਦੇ ਹੋ ਅਤੇ ਉਹਨੂੰ ਕੋਸਟ ਪਈ ਹੈ ਇਹਦੇ ਅਗੇਂਸਟ। ਅਤੇ ਕੋਈ ਐਸੀ ਗੱਲ ਨਹੀਂ ਹੈ। ਅਸੀਂ ਤਾਂ ਪ੍ਰਸ਼ਾਸਨ, ਅਸੀਂ SSP ਨੂੰ, ਇਹਨਾਂ ਨੇ ਸਾਨੂੰ ਪਤਾ ਲੱਗਿਆ ਪਰਸੋਂ ਵੀ ਉੱਥੋਂ ਮਿੱਟੀ ਚੱਕਣੀ ਆ, ਅਸੀਂ ਦੋਰਾਹੇ SHO ਨੂੰ ਲਿਖ ਕੇ ਦਿੱਤਾ ਵੀ ਮਾਈਨਿੰਗ ਨਾ ਕਰ ਲੈਣ ਸਾਡੀ ਜ਼ਮੀਨ ਦੇ ਵਿੱਚੋਂ। ਅਸੀਂ ਤਾਂ ਸੁਚੇਤ ਹਾਂ ਉਹਦੇ ਲਈ। ਅੱਜ ਗਏ ਅਤੇ ਉਹਨਾਂ ਨੇ ਹਮਲਾ ਕਰ ਦਿੱਤਾ ਸਾਡੇ 'ਤੇ।
ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਸਾਨੂੰ ਜੀ ਜਿਹੜੀ ਸ਼੍ਰੋਮਣੀ ਕਮੇਟੀ ਜ਼ਮੀਨ ਉਹਨਾਂ ਨੇ ਉਹਦੇ 'ਤੇ ਸਾਡਾ ਹੱਕ ਬਣਦਾ, ਸਾਨੂੰ ਮਿਲੇ ਉਹ, ਅਤੇ ਉਹਨਾਂ ਦਾ ਤਾਂ ਕੋਈ ਹੱਕ ਹੀ ਨਹੀਂ ਹੈ। ਨਸ਼ਾ ਕੀਤਾ, ਮੈਂ ਤਾਂ ਕਿਹਾ ਸੀ ਐਸ ਐਮ ਨੂੰ ਵੀ।
ਪਿੰਡ ਬਿਲਾਸਪੁਰ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਅਤੇ ਪਿੰਡ ਵਾਸੀਆਂ ਵਿਚਕਾਰ ਜੋ ਖੂਨੀ ਝੜਪ ਹੋਈ ਹੈ, ਇਸ ਬਾਰੇ ਡੀਐਸਪੀ ਪਾਇਲ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਆਈ ਸੀਗੀ ਅਰਾਊਂਡ 10 ਕੁ ਵਜੇ ਥਾਣੇ ਦੋਰਾਹੇ ਕਿ ਇੱਕ ਆਪਣੇ ਬਿਲਾਸਪੁਰ ਪਿੰਡ 'ਚ ਸ਼੍ਰੋਮਣੀ ਕਮੇਟੀ ਅਤੇ ਮਹੰਤਾਂ ਵਿੱਚ ਲੜਾਈ ਹੋਈ ਹੈ। ਅਸੀਂ ਜਦੋਂ ਮੌਕੇ 'ਤੇ ਪਹੁੰਚੇ, ਉਦੋਂ ਤੱਕ ਥੋੜ੍ਹਾ ਜਿਹਾ ਕਰਾਊਡ ਸੀ, ਅਸੀਂ ਡਿਸਪਰਸ ਕਰਾਤਾ ਤੇ ਇਹਨਾਂ ਦਾ ਕੋਈ ਲੈਂਡ ਨੂੰ ਲੈ ਕੇ ਕੋਈ ਉਹਨਾਂ ਦੇ ਆਪਸ ਕੋਈ ਪਹਿਲਾਂ ਤੋਂ ਕੋਈ ਕੋਰਟ ਕੇਸ ਚੱਲ ਰਹੇ ਨੇ, ਉਹ ਅਸੀਂ ਕਲੈਰਿਟੀ ਕਰ ਰਹੇ ਹਾਂ ਤੇ ਇਹ ਦੋਨੋਂ ਧਿਰਾਂ ਹਸਪਤਾਲ ਦਾਖਲ ਹੋਈਆਂ ਨੇ। ਜਦੋਂ ਸਾਡੇ ਕੋਲ ਐਮਐਲਆਰ ਆ ਜਾਏਗੀ, ਅਸੀਂ ਬਿਆਨ ਲਿਖ ਕੇ ਜੋ ਕਾਰਵਾਈ ਬੰਦ ਕਰ ਦਾਂਗੇ ਜੀ। ਜੀ ਕੋਈ ਐਪਲੀਕੇਸ਼ਨ ਕਿਹਨੂੰ ਆਈ ਹੈ, ਇੱਕ ਵਾਰੀ ਮੇਰੇ ਵੀ ਜਸਟ ਹੁਣੀ ਨੋਟਿਸ ਹੈ ਕਿ ਤੁਸੀਂ ਹੁਣ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਐਪਲੀਕੇਸ਼ਨ ਆਈ ਹੈ, ਤਾਂ ਇੱਕ ਵਾਰ ਅਸੀਂ ਵੈਰੀਫਾਈ ਕਰਦੇ ਹਾਂ ਕਿ ਕਿਹਨੂੰ ਐਪਲੀਕੇਸ਼ਨ ਦਿੱਤੀ ਗਈ ਸੀ ਜੀ।